ਬਾਗੀ ਭਾਗ ਪੰਜਵਾਂ ਤੇ ਆਖਰੀ। ਕੀਰਤ ਦੀ ਮਾਂ ਨੇ ਯਾਦ ਕਰਾਇਆ। "ਅੱਛਾ, ਕੀ ਕਹਿੰਦੇ ਸੀ?" ਕੀਰਤ ਦੇ ਪਾਪਾ ਨੇ ਪੁੱਛਿਆ। "ਕਹਿਣਾ ਤਾਂ ਕੀ ਸੀ, ਭੈਣ ਜੀ ਆਪਣੀ ਕੀਰਤ ਦਾ ਰਿਸ਼ਤਾ ਮੰਗਦੇ ਆ।" ਕੀਰਤ ਦੀ ਮਾਂ ਨੇ ਸਾਫ਼ ਸ਼ਬਦਾਂ ਵਿੱਚ ਦੱਸ ਦਿੱਤਾ। ਕੀਰਤ ਦੇ ਪਾਪਾ ਨੂੰ ਸ਼ੱਕ ਤਾਂ ਵਿਆਹ ਵਿੱਚ ਹੀ ਹੋ ਗਿਆ ਸੀ ਤੇ ਹੁਣ ਸ਼ੱਕ ਯਕੀਨ ਵਿੱਚ ਬਦਲ ਗਿਆ ਸੀ। ਕਹਿੰਦੇ, "ਉਹ ਰਿਸ਼ਤਾ ਮੰਗਦੇ ਆ ਜਾਂ ਕੀਰਤ ਕਹਿੰਦੀ ਆ?" ਕੀਰਤ ਦੀ ਮਾਂ ਕਹਿੰਦੀ, "ਜੀ ਪਸੰਦ ਤਾਂ ਇਹ ਦੋਵੇਂ ਇੱਕ ਦੂਜੇ ਨੂੰ ਕਰਦੇ ਆ, ਪਰ ਆਪਾਂ ਤਾਂ ਰਿਸ਼ਤਾ ਕਰਨਾ ਈ ਆ, ਫਿਰ ਇੱਥੇ ਕੀ ਹਰਜ ਆ?" ਕੀਰਤ ਦੇ ਪਾਪਾ ਉਸ ਤੋਂ ਬਾਅਦ ਕੁਝ ਨਾ ਬੋਲੇ। ਇਸ ਚੁੱਪ ਦੇ ਅਰਥ ਕੱਢਣੇ ਬਹੁਤ ਔਖੇ ਸੀ। ਸਾਡੇ ਸਮਾਜ ਦੀ ਇਹ ਰੀਤ ਆ ਕਿ ਬੱਚਿਆਂ ਦੀ ਖੁਸ਼ੀ ਨਾਲੋਂ ਵੱਧ ਅਹਿਮੀਅਤ ਅਸੀਂ ਇਸ ਗੱਲ ਨੂੰ ਦਿੰਦੇ ਆਂ ਕਿ ਲੋਕ ਕੀ ਕਹਿਣਗੇ। ਇਹੀ ਧਾਰਨਾ ਕੀਰਤ ਦੇ ਘਰੇ ਵੀ ਸੀ। ਕੀਰਤ ਦਾ ਪਿਓ ਦੋ ਦਿਨ ਚੁੱਪ ਰਿਹਾ, ਜਿਵੇਂ ਉਹ ਇਸ ਮੁਸ਼ਕਲ ਤੋਂ ਪਾਰ ਪਾਉਣ ਵਾਸਤੇ ਕੋਈ ਵਿਉਂਤ ਉਲੀਕ ਰਿਹਾ ਸੀ ਜਾਂ ਅਰਦਾਸਾਂ ਕਰ ਰਿਹਾ ਸੀ। ਕੀਰਤ ਤੇ ਬਾਕੀ ਪਰਿਵਾਰ ਉਸ ਚੁੱਪ ਦੇ ਖ਼ਤਮ ਹੋਣ ਦੀ ਉਡੀਕ ਵਿੱਚ ਸੀ। ਇੱਕ ਸ਼ਾਮ ਬਖ਼ਤੌਰ ਸਿੰਘ, ਕੀਰਤ ਦੇ ਪਾਪਾ ਨੇ ਕੀਰਤ ਨੂੰ ਪੁੱਛਿਆ, "ਕੀਰਤ ਪੁੱਤ, ਤੈਨੂੰ ਪਤਾ ਉਹ ਜੱਟ ਆ ਤੇ ਆਪਾਂ ਐਸਸੀ ਆਂ?" ਕੀਰਤ ਨੀਵੀਂ ਪਾ ਕੇ ਖੜ੍ਹੀ ਦੇ ਮੂੰਹੋਂ ਵਿੱਚੋਂ "ਹਾਂਜੀ ਪਾਪਾ" ਨਿਕਲਿਆ। "ਕੀ ਸੋਚਿਆ ਫਿਰ ਤੂੰ?" ਬਖ਼ਤੌਰ ਸਿੰਘ ਨੇ ਕੀਰਤ ਨੂੰ ਸਪੱਸ਼ਟ ਸਵਾਲ ਪੁੱਛਿਆ। ਕੀਰਤ ਨੇ ਉਵੇਂ ਨੀਵੀਂ ਪਾਈ ਨੇ ਕਿਹਾ, "ਪਾਪਾ, ਤਾਰੀ।" ਇੰਨਾ ਸੁਣ ਕੇ ਬਖ਼ਤੌਰ ਸਿੰਘ ਦੀਆਂ ਮੁੱਠੀਆਂ ਬੰਦ ਹੋ ਗਈਆਂ ਤੇ ਬੈੱਡ ਦੀ ਚਾਦਰ ਮੁੱਠੀਆਂ ਵਿੱਚ ਇਕੱਠੀ ਹੁੰਦੀ ਗਈ। ਸ਼ਾਇਦ ਜੇ ਐਵੇਂ ਨਾ ਹੁੰਦਾ ਤਾਂ ਉਹ ਹੱਥ ਕੀਰਤ 'ਤੇ ਉੱਠ ਜਾਂਦਾ। ਖ਼ੈਰ, ਬਖ਼ਤੌਰ ਸਿੰਘ ਨੇ ਦੋ ਟੁੱਕ ਫ਼ੈਸਲਾ ਸੁਣਾ ਦਿੱਤਾ, "ਠੀਕ ਆ ਕੀਰਤ, ਮੈਂ ਤੇਰਾ ਉੱਥੇ ਹੀ ਕਰ ਦੂੰ ਜਿੱਥੇ ਤੂੰ ਕਿਹਾ, ਪਰ ਫਿਰ ਨਾ ਅਸੀਂ ਤੇਰੇ ਲਵੇ ਜਾਣਾ, ਨਾ ਤੂੰ ਉਰੇ ਪੈਰ ਪਾਈਂ।" ਪਤਾ ਨਹੀਂ ਇਹ ਧਮਕੀ ਸੀ ਜਾਂ ਅਜ਼ਮਾਇਸ਼, ਪਰ ਜੋ ਵੀ ਸੀ ਉਹ ਖ਼ਤਰਨਾਕ ਸੀ। ਉਸ ਰਾਤ ਉਹਨਾਂ ਦੇ ਘਰ ਰੋਟੀ ਪੱਕੀ ਪਕਾਈ ਰਹਿ ਗਈ। ਕੀਰਤ ਨੇ ਰੋਂਦੀ-ਰੋਂਦੀ ਨੇ ਤਾਰੀ ਨੂੰ ਸਾਰੀ ਗੱਲ ਦੱਸੀ। ਦੋਨੋਂ ਜਣੇ ਨਾ ਖੁਸ਼ ਹੋਣ ਜੋਗੇ ਸੀ ਤੇ ਨਾ ਰੋਣ ਜੋਗੇ। ਹੁਣ ਹਰ ਵਕਤ ਦੋਨਾਂ ਨੂੰ ਲੱਗਦਾ ਰਹਿੰਦਾ ਸੀ ਕਿ ਹੁਣ ਜੋ ਕੁਝ ਵੀ ਵਾਪਰਿਆ, ਹੁਣ ਵੀ ਕੁਝ ਵਾਪਰਿਆ। ਤਾਰੀ ਦੇ ਘਰੇ ਸਭ ਕੁਝ ਨਾਰਮਲ ਸੀ, ਸਿਰਫ਼ ਤਾਰੀ ਨੂੰ ਛੱਡ ਕੇ। ਪਰ ਕੀਰਤ ਦੇ ਘਰੇ ਹੁਣ ਉੱਪਰੋਂ ਤਾਂ ਸਭ ਸ਼ਾਂਤ ਸੀ ਤੇ ਅੰਦਰ ਸਭ ਉਦਾਸੇ ਤੇ ਡਰੇ ਹੋਏ ਸੀ। ਬਖ਼ਤੌਰ ਸਿੰਘ ਤਾਂ ਬਿਲਕੁਲ ਚੁੱਪ ਹੀ ਸੀ, ਉਹਦਾ ਖਾਣਾ-ਪੀਣਾ ਸਭ ਦੂਭਰ ਸੀ। ਕੀਰਤ ਦੀ ਮਾਂ ਨੇ ਇੱਕ ਵਾਰ ਫੇਰ ਕੀਰਤ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ। ਇਸ ਵਾਰ ਕੀਰਤ ਨੂੰ ਵੀ ਲੱਗਿਆ ਕਿ ਸ਼ਾਇਦ ਪਿੱਛੇ ਹਟਣਾ ਠੀਕ ਆ, ਪਰ ਉਹ ਤਾਰੀ ਦੀ ਸਹਿਮਤੀ ਚਾਹੁੰਦੀ ਸੀ। ਕੀਰਤ ਦੀ ਹਿੰਮਤ ਨਾ ਪਈ ਤਾਰੀ ਨਾਲ ਇਸ ਬਾਰੇ ਗੱਲ ਕਰਨ ਦੀ। ਉਂਝ ਵੀ ਕਲੇਸ਼ ਕਰਕੇ ਤਾਰੀ ਨਾਲ ਜਿੰਨੀ ਵੀ ਕੀਰਤ ਦੀ ਗੱਲ ਹੁੰਦੀ ਸੀ, ਬੱਸ ਉਹ ਰੋਂਦੀ ਰਹਿੰਦੀ ਸੀ। ਉੱਧਰ ਤਾਰੀ ਵੀ ਸੋਚ ਰਿਹਾ ਸੀ ਕਿ ਜੇ ਕੀਰਤ ਦੇ ਮਾਂ-ਬਾਪ ਨੇ ਨਾ ਵਰਤਿਆ, ਫਿਰ ਸਾਡੇ ਇੱਕ ਹੋਣ ਦਾ ਕੀ ਫ਼ਾਇਦਾ? ਅਸੀਂ ਤਾਂ ਫਿਰ ਵੀ ਇੱਕ ਦੂਜੇ ਨੂੰ ਭੁੱਲ ਜਾਂਗੇ, ਪਰ ਉਹ ਮਾਂ-ਬਾਪ ਨੂੰ ਕਿਵੇਂ ਭੁੱਲੂ?
ਦੋਵੇਂ ਸੋਚ ਬੇਸ਼ੱਕ ਇੱਕੋ ਗੱਲ ਰਹੇ ਸੀ, ਪਰ ਕਹਿਣ ਦੀ ਹਿੰਮਤ ਦੋਨਾਂ ਵਿੱਚ ਨਹੀਂ ਸੀ। ਪਰ ਉਹਨਾਂ ਨੂੰ ਇਹ ਵੀ ਸਮਝ ਨਹੀਂ ਆ ਰਿਹਾ ਸੀ ਕਿ ਆਖ਼ਰ ਸਾਡਾ ਕਸੂਰ ਕੀ ਆ। ਵਿਧੀ ਦਾ ਵਿਧਾਨ ਕਹਿ ਲਵੋ ਜਾਂ ਕਿਸਮਤ ਕਹਿ ਲਵੋ। ਇੱਧਰ ਰਾਤ ਨੂੰ ਤਾਰੀ ਨੇ ਆਪਦੇ ਦਿਲ ਦੀ ਗੱਲ ਕੀਰਤ ਨੂੰ ਕਹਿ ਦਿੱਤੀ, "ਕੀਰਤ, ਮਾਂ-ਬਾਪ ਨੂੰ ਦੁਖੀ ਕਰਕੇ ਆਪਾਂ ਕਦੇ ਖੁਸ਼ ਨਹੀਂ ਰਹਿ ਸਕਣਾ। ਜੇ ਉਹ ਨਹੀਂ ਅੱਗੇ ਵਧਣਾ ਚਾਹੁੰਦੇ ਤਾਂ ਆਪਾਂ ਪਿੱਛੇ ਹਟ ਜਾਂਦੇ ਆਂ।" ਤਾਰੀ ਦੀ ਇਸ ਗੱਲ ਨੇ ਜਿੱਥੇ ਕੀਰਤ ਦੇ ਮਨ ਵਿੱਚ ਤਾਰੀ ਦੀ ਇੱਜ਼ਤ ਹੋਰ ਵਧਾ ਦਿੱਤੀ, ਉੱਥੇ ਕੀਰਤ ਨੂੰ ਇਸ ਗੱਲ ਦੀ ਵੀ ਤਸੱਲੀ ਸੀ ਕਿ ਨਾ ਉਹ ਬੇਵਫ਼ਾ ਹੋਊਗੀ ਤੇ ਤਾਰੀ ਵੀ ਖ਼ੁਦ ਨੂੰ ਸੰਭਾਲ ਲਵੇਗਾ। ਕੀਰਤ ਸੁਬਾਹ ਉੱਠ ਕੇ ਬਖ਼ਤੌਰ ਸਿੰਘ ਨੂੰ ਇਹ ਦੱਸਣ ਗਈ ਤਾਂ ਅੱਗੋਂ ਬਖ਼ਤੌਰ ਸਿੰਘ ਕੀਰਤ ਦੀ ਮਾਂ ਨੂੰ ਕਹਿ ਰਿਹਾ ਸੀ, "ਮੈਂ ਕੀਰਤ ਦੇ ਚਾਚੇ ਨਾਲ ਸਲਾਹ ਕਰੀ ਸੀ। ਉਹ ਕਹਿੰਦਾ ਕਿ ਬਾਈ ਆਪਾਂ ਜਾ ਕੇ ਨਿਗਾਹ ਮਾਰ ਆਉਣੇ ਆਂ, ਓਦੂੰ ਬਾਅਦ ਜਿਵੇਂ ਭਾਪਾ ਜੀ ਕਹਿਣਗੇ ਓਵੇਂ ਕਰ ਲਾਂਗੇ।" ਇਹ ਸੁਣ ਕੇ ਕੀਰਤ ਓਨੇ ਪੈਰੀਂ ਵਾਪਸ ਆ ਗਈ ਤੇ ਤਾਰੀ ਨੂੰ ਮੈਸੇਜ ਕਰਕੇ ਸਾਰੀ ਗੱਲ ਦੱਸ ਦਿੱਤੀ। ਉਹਨਾਂ ਨੂੰ ਸਭ ਠੀਕ ਹੋਣ ਦੀ ਉਮੀਦ ਬੱਝ ਗਈ ਸੀ। ਐਤਵਾਰ ਨੂੰ ਬਖ਼ਤੌਰ ਸਿੰਘ ਆਪਦੇ ਭਰਾ ਨੂੰ ਨਾਲ ਲੈ ਕੇ ਬਠਿੰਡੇ ਨੂੰ ਚੜ੍ਹ ਗਿਆ ਤੇ ਬਠਿੰਡਿਓਂ ਪ੍ਰਤਾਪ ਸਿੰਘ, ਤਾਰੀ ਦਾ ਪਿਓ, ਉਹਨਾਂ ਨੂੰ ਆ ਕੇ ਲੈ ਗਿਆ। ਜਾਂਦਿਆਂ ਨੂੰ ਚਾਹ-ਪਾਣੀ ਪਿਆਇਆ। ਥੋੜ੍ਹਾ ਇੱਧਰ-ਉੱਧਰ ਦੀਆਂ ਗੱਲਾਂ ਕੀਤੀਆਂ ਤੇ ਫਿਰ ਬਖ਼ਤੌਰ ਸਿੰਘ ਮੁੱਦੇ ਦੀ ਗੱਲ 'ਤੇ ਆ ਗਿਆ। ਤਾਰੀ ਨੂੰ ਮੁਖ਼ਾਤਿਬ ਹੋ ਕੇ ਉਹਨੇ ਪੁੱਛਿਆ, "ਬੇਟਾ, ਕੀ ਕਰਦੇ ਓ ਅੱਜ-ਕੱਲ੍ਹ?" ਹਾਲਾਂਕਿ ਉਹਨਾਂ ਨੂੰ ਸਾਰਾ ਪਤਾ ਸੀ, ਫਿਰ ਵੀ ਤਾਰੀ ਨੇ ਦੱਸਿਆ, "ਜੀ ਗੁਰੂ ਕਾਸ਼ੀ ਯੂਨੀਵਰਸਿਟੀ ਵਿੱਚ ਨੌਕਰੀ ਕਰਦਾ ਹਾਂ।" ਨਾਲੇ ਈ ਕੀਰਤ ਦੇ ਚਾਚੇ ਨੇ ਪੁੱਛ ਲਿਆ, "ਭਾਈ, ਤਨਖ਼ਾਹ-ਤਨਖੂਹ ਕਿੰਨੀ ਕੁ ਦੇ ਦਿੰਦੇ ਆ ਤੈਨੂੰ ਯੂਨੀਵਰਸਿਟੀ ਆਲੇ?" ਤਾਂ ਤਾਰੀ ਨੇ ਬਿਨਾਂ ਕਿਸੇ ਝੂਠ-ਤੂਫਾਨ ਦੇ ਦੱਸਿਆ, "ਜੀ ਪੰਦਰਾਂ ਹਜ਼ਾਰ ਦਿੰਦੇ ਆ।" ਓਦੂੰ ਬਾਅਦ ਬਖ਼ਤੌਰ ਸਿੰਘ ਨੇ ਪ੍ਰਤਾਪ ਸਿੰਘ ਨੂੰ ਕਿਹਾ, "ਸਰਦਾਰ ਜੀ, ਗੱਲ ਇਹ ਆ ਕਿ ਮੇਰੇ ਕੋਲ ਦੇਣ-ਲੈਣ ਨੂੰ ਕੱਖ ਨਹੀਂ, ਬੱਸ ਕੁੜੀ ਨੂੰ ਤਿੰਨ ਲੀੜਿਆਂ ਵਿੱਚ ਤੋਰ ਸਕਦਾਂ।" ਪ੍ਰਤਾਪ ਸਿੰਘ ਨੇ ਹੱਥ ਜੋੜਦਿਆਂ ਕਿਹਾ। "ਭਰਾ ਜੀ, ਫ਼ਿਕਰ ਕਿਉਂ ਕਰਦੇ ਓਂ, ਅਸੀਂ ਹਜੇ ਕੱਲ੍ਹ ਧੀ ਵਿਆਹੀ ਆ, ਅਸੀਂ ਵੀ ਕੁਛ ਨਹੀਂ ਦਿੱਤਾ।" ਵਿੱਚੋਂ ਤਾਰੀ ਦੀ ਮਾਂ ਨੇ ਕਹਿ ਦਿੱਤਾ, "ਵੀਰ ਜੀ, ਜਿਹਨੇ ਧੀ ਦੇ ਤੀ ਉਹਨੇ ਸਭ ਕੁਛ ਤਾਂ ਦੇ ਤਾ। ਇੱਕ ਗੱਲ ਹੋਰ ਆ, ਅਸੀਂ ਨਿੱਕੀ ਜਾਤ ਆਂ, ਕੱਲ੍ਹ ਨੂੰ।" ਬਖ਼ਤੌਰ ਸਿੰਘ ਦੀ ਗੱਲ ਵਿਚਾਲੇ ਸੀ ਤੇ ਉਹਨੇ ਸਭ ਕੁਛ ਦੱਸ ਤਾ। ਇੱਕ ਗੱਲ ਹੋਰ ਆ, ਅਸੀਂ ਨਿੱਕੀ ਜਾਤ ਦੇ ਆਂ, ਕੱਲ੍ਹ ਨੂੰ। ਬਖ਼ਤੌਰ ਸਿੰਘ ਦੀ ਗੱਲ ਵਿਚਾਲੇ ਸੀ ਕਿ ਪ੍ਰਤਾਪ ਸਿੰਘ ਨੇ ਫਿਰ ਆਖਿਆ, "ਭਾਅ ਜੀ, ਸਿੱਖ ਦੀ ਕਿਹੜੀ ਜਾਤ ਹੁੰਦੀ ਆ ਭਲਾ? ਅਸੀਂ ਨਹੀਂ ਮੰਨਦੇ ਜਾਤ-ਪਾਤ ਨੂੰ। ਤੁਸੀਂ ਨਿੱਕੇ ਨਹੀਂ ਸਗੋਂ ਧੀਆਂ ਵਾਲੇ ਤਾਂ ਵੱਡੇ ਹੁੰਦੇ ਆ।" ਪ੍ਰਤਾਪ ਸਿੰਘ ਦੀਆਂ ਗੱਲਾਂ ਨੇ ਜਿਵੇਂ ਉਹਨਾਂ ਦੀ ਤਸੱਲੀ ਕਰਾ ਦਿੱਤੀ। ਓਦੂੰ ਬਾਅਦ ਪ੍ਰਤਾਪ ਸਿੰਘ ਨੇ ਆਪੇ ਹੀ ਦੱਸਿਆ, "ਭਾਅ ਜੀ, ਕੱਲਾ ਰਸੋਈ ਦਾ ਕੰਮ ਆ ਸਾਡੇ ਘਰ 'ਚ, ਡੰਗਰਾਂ ਦਾ ਝਾੜੂ-ਪੋਚਾ ਤੇ ਲੀੜੇ-ਕੱਪੜੇ ਧੋਣ ਵਾਸਤੇ ਜ਼ਨਾਨੀ ਲੱਗੀ ਹੋਈ ਆ। ਨਾ ਇਹ ਕੰਮ ਅਸੀਂ ਪਹਿਲਾਂ ਕੁੜੀ ਨੂੰ ਕਰਨ ਦਿੱਤਾ ਤੇ ਨਾ ਅਸੀਂ ਕੀਰਤ ਨੂੰ ਕਰਨ ਦੇਣਾ।" ਉਸ ਪਿੱਛੋਂ ਥੋੜ੍ਹਾ ਚਿਰ ਹੋਰ ਇੱਧਰ-ਉੱਧਰ ਦੀਆਂ ਗੱਲਾਂ ਕੀਤੀਆਂ।
ਦੁਪਹਿਰ ਦੀ ਰੋਟੀ ਖਾ ਕੇ ਉਹ ਸਲਾਹ ਕਰਕੇ ਦੱਸਣ ਦਾ ਕਹਿ ਕੇ ਵਾਪਸ ਚੱਲ ਪਏ। ਵਾਪਸੀ 'ਤੇ ਬਖ਼ਤੌਰ ਸਿੰਘ ਦੇ ਚਿਹਰੇ 'ਤੇ ਖ਼ਮੋਸ਼ੀ ਦੀ ਜਗ੍ਹਾ ਇੱਕ ਤਸੱਲੀ ਜਿਹੀ ਸੀ। ਉਹਨਾਂ ਦੇ ਘਰ ਪਹੁੰਚਣ ਤੋਂ ਪਹਿਲਾਂ ਤਾਰੀ ਨੇ ਸਾਰਾ ਕੁਝ ਕੀਰਤ ਨੂੰ ਦੱਸ ਦਿੱਤਾ ਸੀ। ਕੀਰਤ ਬੇਸਬਰੀ ਨਾਲ ਆਪਣੇ ਬਾਪ ਦਾ ਇੰਤਜ਼ਾਰ ਕਰ ਰਹੀ ਸੀ। ਪਰ ਜਦੋਂ ਉਹ ਘਰ ਵਾਪਸ ਆਏ ਤਾਂ ਕੀਰਤ ਸੰਗਦੀ ਹੋਈ ਦੂਜੇ ਕਮਰੇ ਦੇ ਬੂਹੇ ਓਹਲੇ ਖੜ੍ਹ ਕੇ ਪਿਓ ਦੀ ਗੱਲ ਸੁਣਨ ਲੱਗੀ। ਬਖ਼ਤੌਰ ਸਿੰਘ ਨੇ ਜੋ ਗੱਲਬਾਤ ਹੋਈ ਸੀ, ਉਹ ਸਾਰੀ ਕੀਰਤ ਦੀ ਮਾਂ ਨੂੰ ਦੱਸੀ ਤੇ ਅਖ਼ੀਰ ਆਵਦੇ ਵੱਲੋਂ ਤਸੱਲੀ ਵੀ ਦਿੱਤੀ, "ਬਾਕੀ ਸਭ ਤਾਂ ਠੀਕ ਆ, ਪਰ ਹੁਣ ਗੱਲ ਭਾਪਾ ਜੀ 'ਤੇ ਆ। ਜੇ ਉਹਨਾਂ ਨੇ ਜਾਤ ਦਾ ਰੌਲਾ ਪਾ ਲਿਆ?" ਉਂਜ ਕਿੰਨੇ ਦਿਨਾਂ ਬਾਅਦ ਸਾਰਿਆਂ ਨੇ ਰੱਜ ਕੇ ਰੋਟੀ ਖਾਧੀ। ਬੇਸ਼ੱਕ ਕੀਰਤ ਦੇ ਪਾਪੇ ਤੇ ਚਾਚੇ ਨੂੰ ਘਰ-ਬਾਰ ਪਸੰਦ ਸੀ, ਪਰ ਆਖ਼ਰੀ ਫ਼ੈਸਲਾ ਤਾਂ ਬਿਸ਼ਨ ਸਿੰਘ, ਕੀਰਤ ਦੇ ਦਾਦੇ ਨੇ ਕਰਨਾ ਸੀ। ਜਦੋਂ ਤੱਕ ਉੱਧਰੋਂ ਕੋਈ ਫ਼ੈਸਲਾ ਨਹੀਂ ਸੀ ਆ ਜਾਂਦਾ, ਉਦੋਂ ਤੱਕ ਸਾਰਿਆਂ ਵਿੱਚ ਇੱਕ ਡਰ ਜਿਹਾ ਸੀ, ਕਿਉਂਕਿ ਪਤਾ ਸੀ ਕਿ ਅਸਲ ਭੂਚਾਲ ਤਾਂ ਹਜੇ ਆਉਣਾ ਸੀ। ਦੋ ਕੁ ਦਿਨਾਂ ਬਾਅਦ ਗੱਲ ਬਿਸ਼ਨ ਸਿੰਘ ਦੀ ਕਚਹਿਰੀ ਵਿੱਚ ਪੇਸ਼ ਕੀਤੀ ਗਈ। ਇਹਨਾਂ ਦੋ ਦਿਨਾਂ ਵਿੱਚ ਬਖ਼ਤੌਰ ਸਿੰਘ ਨੇ ਇਹ ਸਾਰੀ ਗੱਲ ਆਵਦੀ ਭੈਣ ਤੇ ਭਣੋਈਏ ਨਾਲ ਕਰ ਲਈ ਸੀ। ਉਹਨਾਂ ਵੱਲੋਂ ਵੀ ਹਰੀ ਝੰਡੀ ਮਿਲ ਗਈ ਸੀ। ਖ਼ੈਰ, ਬਖ਼ਤੌਰ ਸਿੰਘ ਨੇ ਦੱਸਿਆ, "ਪਾਪਾ ਜੀ, ਕੀਰਤ ਵਾਸਤੇ ਇੱਕ ਘਰ ਵੇਖਿਆ ਸੀ। ਘਰ-ਬਾਰ ਸਾਰਾ ਕੁਝ ਠੀਕ ਆ, ਪਰ ਉਹ ਆਪਣੀ ਜਾਤ-ਬਰਾਦਰੀ ਦੇ ਨੀ, ਜੱਟ ਨੇ।" "ਕਿਉਂ, ਸਾਡੀ ਬਰਾਦਰੀ 'ਚੋਂ ਮੁੰਡੇ ਮਰ ਗਏ ਸੀ? ਨਹੀਂ ਕਰਨਾ ਜੱਟਾਂ ਦੇ।" ਬਿਸ਼ਨ ਸਿੰਘ ਨੇ ਦੋ-ਟੁੱਕ ਫ਼ੈਸਲਾ ਸੁਣਾ ਦਿੱਤਾ। ਪਰ ਫ਼ੈਸਲਾ ਸੁਣਾ ਕੇ ਉਹਦਾ ਢਿੱਡ ਨਹੀਂ ਭਰਿਆ ਸੀ। "ਪਹਿਲਾਂ ਮੇਰੇ ਯਾਰਾ ਤੂੰ ਦੇਖਣ ਕਿਉਂ ਗਿਆ ਸੀ? ਉਦੋਂ ਗੱਲ ਨੀ ਕਰੀ ਮੇਰੇ ਲਵੇ?" ਬਖ਼ਤੌਰ ਸਿੰਘ ਕਹਿੰਦਾ, "ਪਾਪਾ ਜੀ, ਰਿਸ਼ਤਾ ਉਹਨਾਂ ਨੇ ਆਪ ਮੰਗਿਆ, ਉਹਨਾਂ ਨੇ ਮੰਗਿਆ ਕਿ ਕੀਰਤ ਨੇ ਕਿਹਾ। ਬੱਸ ਨਹੀਂ ਕਰਨਾ ਉੱਥੇ।" ਇੰਨਾ ਕਹਿ ਕੇ ਬਿਸ਼ਨ ਸਿੰਘ ਉੱਠ ਕੇ ਆਪਣੇ ਕਮਰੇ ਵਿੱਚ ਚਲਿਆ ਗਿਆ ਤੇ ਬਖ਼ਤੌਰ ਸਿੰਘ ਨਿੰਮੋ-ਝੂਣਾ ਹੋ ਕੇ ਉੱਥੇ ਹੀ ਬੈਠਾ ਸੋਚਾਂ ਦੇ ਸਮੁੰਦਰ ਵਿੱਚ ਡੁੱਬ ਗਿਆ। ਸ਼ਾਇਦ ਰਿਸ਼ਤੇਦਾਰਾਂ ਦੇ ਦਬਾਅ ਅੱਗੇ ਬਿਸ਼ਨ ਸਿੰਘ ਮੰਨ ਜਾਂਦਾ ਜਾਂ ਫਿਰ ਇਹ ਸਭ ਕੁਝ ਇੱਥੇ ਹੀ ਖ਼ਤਮ ਹੋ ਜਾਂਦਾ, ਪਰ ਕੀਰਤ ਦੀ ਚਾਚੀ ਨੇ ਬਲਦੀ ਉੱਤੇ ਤੇਲ ਪਾ ਦਿੱਤਾ ਤੇ ਧੁਖਦੀ ਅੱਗ ਭਾਂਬੜ ਬਣ ਗਈ। ਆਂਢ-ਗੁਆਂਢ ਸਣੇ ਉਹਨੇ ਬਿਸ਼ਨ ਸਿੰਘ ਨੂੰ ਵੀ ਦੱਸ ਦਿੱਤਾ ਕਿ ਪਾਪਾ ਜੀ, ਇਹ ਮੁੰਡਾ ਤਾਂ ਕੀਰਤ ਨਾਲ ਪੜ੍ਹਦਾ ਤੀ, ਤਾਂ ਹੀ ਕੀਰਤ ਕਹਿੰਦੀ ਆ ਉੱਥੇ ਵਿਆਹ ਕਰਾਉਣਾ। ਇੰਨਾ ਕੁ ਸੁਣ ਕੇ ਬਿਸ਼ਨ ਸਿਉਂ ਨੂੰ ਜਿਵੇਂ ਕੋਈ ਅੱਗ ਲੱਗ ਜਾਂਦੀ ਆ। ਪਹਿਲਾਂ ਉਹਨੇ ਕੀਰਤ ਨੂੰ ਸੱਦ ਕੇ ਪਿਆਰ ਨਾਲ ਕਿਹਾ, "ਕੀਰਤ, ਤੂੰ ਦੱਸ ਭਾਈ ਤੈਨੂੰ ਕੀ ਚਾਹੀਦਾ? ਜਿਹੋ ਜਿਹਾ ਮੁੰਡਾ ਕਹੇਂਗੀ, ਮੈਂ ਲੱਭੂੰ, ਗੱਡੀ ਦੇ ਦੂੰ, ਤੂੰ ਬੱਸ ਉਹਦਾ ਖਹਿੜਾ ਛੱਡ ਦੇ।" ਕੀਰਤ ਕਹਿੰਦੀ, "ਪਾਪਾ ਜੀ, ਮੈਨੂੰ ਉਹਦੇ ਬਿਨਾਂ ਕੁਛ ਨਹੀਂ ਚਾਹੀਦਾ।" ਕੀਰਤ ਵਿੱਚ ਇੰਨਾ ਕਹਿਣ ਦੀ ਹਿੰਮਤ ਰੱਬ ਜਾਣੇ ਕਿਵੇਂ ਆਈ।
"ਓ ਭਾਈ ਕੁੜੀਏ, ਤੂੰ ਅਜੇ ਨਿਆਣੀ ਏਂ। ਜੋ ਗ਼ਲਤੀ ਤੂੰ ਕਰ ਲਈ ਉਹ ਤੈਨੂੰ ਮਾਫ਼, ਅੱਗੇ ਤੋਂ ਉਸ ਮੁੰਡੇ ਦਾ ਨਾਮ ਤੇਰੀ ਜ਼ਬਾਨ ਤੋਂ ਨਾ ਸੁਣਾਂ।" ਕੀਰਤ ਨੇ ਫਿਰ ਹਿੰਮਤ ਜਿਹੀ ਕਰਕੇ ਕਿਹਾ, "ਪਾਪਾ ਜੀ ਠੀਕ ਆ, ਪਰ ਤੁਸੀਂ ਇੱਕ ਵਾਰ ਉਹਨੂੰ ਮਿਲ ਲਵੋ, ਕੋਈ ਕਮੀ ਹੋਈ ਤਾਂ ਮੈਂ ਪਿੱਛੇ ਹਟ ਜੂੰ।" "ਨਹੀਂ ਮਿਲਣਾ ਮੈਂ ਕਿਸੇ ਕੰਜਰ ਨੂੰ, ਤੈਨੂੰ ਕਹਿ ਤਾ ਤਾਂ ਕਹਿ ਤਾ। ਨਾਲੇ ਅੱਜ ਤੋਂ ਤੇਰਾ ਸਕੂਲ ਬੰਦ ਆ, ਨਹੀਂ ਜਾਣਾ ਤੂੰ ਕਿਤੇ।" ਨਾਦਰਸ਼ਾਹੀ ਫਰਮਾਨ ਨੇ ਸਭ ਕੁਝ ਤਹਿਸ-ਨਹਿਸ ਕਰ ਦਿੱਤਾ ਸੀ। ਉਸ ਤੋਂ ਬਾਅਦ ਉਹਨਾਂ ਦੇ ਘਰ ਵਿੱਚ ਸੁਨਾਮੀ ਜਿਹੀ ਆ ਗਈ। ਬਾਹਰ ਲੋਕ ਮੂੰਹ ਜੋੜ-ਜੋੜ ਗੱਲਾਂ ਕਰਦੇ ਤੇ ਜਦੋਂ ਉਹ ਗੱਲਾਂ ਘਰੇ ਅੱਪੜਦੀਆਂ ਤਾਂ ਘਰ ਵਿੱਚ ਭੂਚਾਲ ਆ ਜਾਂਦਾ। ਪੱਕੀਆਂ-ਪਕਾਈਆਂ ਰੋਟੀਆਂ ਚੰਗੇਰ ਵਿੱਚ ਹੀ ਰਹਿ ਜਾਂਦੀਆਂ। ਉਧਰ ਤਾਰੀ ਨੂੰ ਜਦੋਂ ਇਸ ਸਭ ਦਾ ਪਤਾ ਲੱਗਿਆ ਤਾਂ ਉਹਦੇ ਵੀ ਖਾਨਿਓਂ ਗਈਆਂ। ਬਾਕੀ ਪਰਿਵਾਰ ਤਾਂ ਅਜੇ ਇਸ ਉਮੀਦ ਵਿੱਚ ਸੀ ਕਿ ਉਹ ਦੱਸਣਗੇ। ਤੇ ਆਂਢ-ਗੁਆਂਢ ਨੇ ਵੀ ਉਹਨਾਂ ਨੂੰ ਪੁੱਛਣਾ ਸ਼ੁਰੂ ਕਰਦਾ ਸੀ, "ਦੱਸਿਆ ਨੀ ਰਿਸ਼ਤੇ ਵਾਲਿਆਂ ਨੇ ਕੁਛ?" ਕੋਈ ਆਖੇ ਹੁਣ ਤਾਂ ਵਾਹਵਾ ਦਿਨ ਹੋ ਗਏ, ਐਨਾ ਟਾਈਮ ਸੋਚਣ 'ਤੇ? ਪਰ ਬਾਹਰ ਲੋਕ ਆਵਦੀ ਰਾਏ ਬਣਾ ਕੇ ਖੰਭਾਂ ਦੀਆਂ ਡਾਰਾਂ ਬਣਾ ਦਿੰਦੇ ਸੀ ਤੇ ਉਹ ਡਾਰ ਤਾਰੀ ਕੇ ਬਨੇਰਿਆਂ 'ਤੇ ਵੀ ਆ ਬਹਿੰਦੀ ਸੀ। ਪਰ ਤਾਰੀ ਨੇ ਅਜੇ ਵੀ ਘਰਦਿਆਂ ਨੂੰ ਕੁਛ ਨਾ ਦੱਸਿਆ। ਬੱਸ ਉਹਨੂੰ ਫ਼ਿਕਰ ਸੀ ਤਾਂ ਕੀਰਤ ਦੀ। ਕਿਉਂਕਿ ਉਹ ਰੋਟੀ-ਪਾਣੀ ਛੱਡੀ ਬੈਠੀ ਸੀ। ਕੀਰਤ ਦੀ ਹਾਲਤ ਵੇਖ ਕੇ ਉਹਦੇ ਬਾਪ ਨੇ ਕਿਹਾ, "ਕੀਰਤ, ਤੂੰ ਰੋਟੀ ਖਾ ਲਾ, ਤੇਰੀ ਜਿੱਦ ਮੈਂ ਪੂਰੀ ਕਰੂੰਗਾ, ਮੇਰੇ ਨਾਲ ਜੋ ਹੋਊ ਵੇਖੀ ਜਾਊ।" ਪਰ ਉਧਰ ਬਿਸ਼ਨ ਸਿੰਘ ਨੇ ਕਹਿ ਤਾ ਕਿ ਜੇ ਉੱਥੇ ਵਿਆਹ ਕਰਨਾ ਤਾਂ ਆਵਦਾ ਟੱਬਰ ਲੈ ਕੇ ਮੇਰੇ ਘਰੋਂ ਨਿਕਲ ਜਿਓ। ਉਹਨਾਂ ਦਿਨਾਂ ਵਿੱਚ ਗੁਆਂਢੀ ਵੀ ਵੇਖਦੇ ਹੁੰਦੇ ਸੀ ਕਿ ਕਦੋਂ ਕੀਰਤ ਦੇ ਘਰ ਰੌਲਾ ਪਊਗਾ। ਕੀਰਤ ਜਦੋਂ ਵੀ ਭਾਪਾ ਜੀ ਦੇ ਸਾਹਮਣੇ ਆਉਂਦੀ ਤਾਂ ਕਲੇਸ਼ ਸ਼ੁਰੂ ਹੋ ਜਾਂਦਾ। ਜੇ ਕਿਤੇ ਭਾਪਾ ਜੀ ਬਾਹਰੋਂ ਘਰ ਆਉਂਦੇ ਤਾਂ ਲੋਕਾਂ ਦੀਆਂ ਦੰਤ-ਕਥਾਵਾਂ ਤੋਂ ਕਲੇਸ਼ ਸ਼ੁਰੂ ਹੋ ਜਾਂਦਾ ਸੀ। ਜਦੋਂ ਕੀਰਤ ਦੇ ਘਰੇ ਕਲੇਸ਼ ਹੱਦ ਤੋਂ ਵੱਧ ਹੋ ਗਿਆ ਤੇ ਜਦੋਂ ਕੀਰਤ ਦੇ ਦਾਦੇ ਨੇ ਘਰੋਂ ਨਿਕਲ ਜਾਣ ਦਾ ਫਰਮਾਨ ਜਾਰੀ ਕਰ ਦਿੱਤਾ ਤਾਂ ਤਾਰੀ ਨੇ ਇਸ ਗੱਲ ਦਾ ਪਤਾ ਲੱਗਣ ਉੱਤੇ ਆਪਣੇ ਆਪ ਨਾਲ ਫ਼ੈਸਲਾ ਕਰ ਲਿਆ। ਉਹਨੇ ਕੀਰਤ ਨੂੰ ਫ਼ੋਨ ਕੀਤਾ ਤੇ ਪਿੱਛੇ ਹਟਣ ਲਈ ਕਹਿ ਦਿੱਤਾ। ਤਾਰੀ ਦੀ ਗੱਲ ਸੁਣ ਕੇ ਕੀਰਤ ਕਹਿੰਦੀ, "ਨਹੀਂ ਤਾਰੀ, ਹੁਣ ਨਹੀਂ ਮੈਂ ਪਿੱਛੇ ਹਟ ਸਕਦੀ। ਜੇ ਪਿੱਛੇ ਹਟਣਾ ਸੀ ਤਾਂ ਡੈਡੀ ਹੋਰਾਂ ਦੇ ਵੇਖਣ ਆਉਣ ਤੋਂ ਪਹਿਲਾਂ ਹੀ ਪਿੱਛੇ ਹੋ ਜਾਂਦੇ, ਪਰ ਹੁਣ ਨਹੀਂ। ਆਖ਼ਰ ਅਸੀਂ ਗ਼ਲਤ ਕਿੱਥੇ ਆਂ, ਦੱਸਣ ਤਾਂ ਸਹੀ।" ਕੀਰਤ ਦੀ ਗੱਲ ਸੁਣ ਕੇ ਤਾਰੀ ਕਹਿੰਦਾ, "ਪਰ ਕੀਰਤ।" ਕੀਰਤ ਨੇ ਤਾਰੀ ਦੀ ਗੱਲ ਵਿਚਾਲਿਓਂ ਕੱਟ ਦਿੱਤੀ, "ਤਾਰੀ, ਮੈਨੂੰ ਤੁਹਾਡਾ ਸਾਥ ਚਾਹੀਦਾ, ਪਲੀਜ਼, ਨਾਲੇ ਅੱਜ ਭੂਆ ਜੀ ਆ ਰਹੇ ਆ, ਸ਼ਾਮ ਨੂੰ ਦੱਸਦੀ ਆਂ।" ਕਹਿ ਕੇ ਉਸਨੇ ਫ਼ੋਨ ਕੱਟ ਦਿੱਤਾ। ਕੀਰਤ ਘਰ ਵਿੱਚ ਵੱਡੀ ਸੀ ਤੇ ਸੀ ਵੀ ਸਾਰਿਆਂ ਦੀ ਲਾਡਲੀ। ਗੱਲ ਮੂੰਹੋਂ ਬਾਅਦ ਵਿੱਚ ਕੱਢਦੀ ਸੀ ਤੇ ਪੂਰੀ ਪਹਿਲਾਂ ਹੋ ਜਾਂਦੀ ਸੀ। ਕੀਰਤ ਦੀ ਜਿਹੜੀ ਭੂਆ ਤੇ ਫੁੱਫੜ ਆ ਰਹੇ ਸੀ, ਉਹ ਕੀਰਤ ਤੋਂ ਜਾਨ ਵਾਰਦੇ ਸੀ। ਉਹਨਾਂ ਨੇ ਆ ਕੇ ਭਾਪਾ ਜੀ ਨਾਲ ਗੱਲ ਕੀਤੀ, ਪਰ ਜਦੋਂ ਈ ਵਿਆਹ ਵਾਲੀ ਗੱਲ ਚੱਲੀ ਤਾਂ ਬਿਸ਼ਨ ਸਿੰਘ ਨੇ ਉਹੀ ਗੱਲ ਦੁਹਰਾ ਦਿੱਤੀ।
ਜੇ ਵਿਆਹ ਹੋਊ ਤਾਂ ਉੱਥੇ ਹੋਊ, ਇਹ ਮੇਰੇ ਘਰੋਂ ਨਿਕਲ ਜਾਣ। ਕੋਲ ਬਖਤੌਰ ਸਿੰਘ ਵੀ ਬੈਠਾ ਸੀ। ਉਹ ਕਹਿੰਦਾ, "ਭਾਪਾ ਜੀ, ਅਸੀਂ ਨਹੀਂ ਵਰਤਾਂਗੇ ਕੀਰਤ ਨਾਲ, ਹੁਣ ਐਵੇਂ ਨਾ ਕਰੋ।" ਭਾਪਾ ਜੀ ਦੇ ਬੋਲਣ ਤੋਂ ਪਹਿਲਾਂ ਕੀਰਤ ਦਾ ਫੁੱਫੜ ਬੋਲ ਪਿਆ, "ਐਂ ਕਿਵੇਂ ਨਾ ਵਰਤਾਂਗੇ? ਤੁਸੀਂ ਨਾ ਵਰਤਿਓ, ਅਸੀਂ ਤਾਂ ਵਰਤਾਂਗੇ। ਨਾਲੇ ਭਾਪਾ ਜੀ, ਤੁਸੀਂ ਕੱਢੋ ਇਹਨਾਂ ਨੂੰ ਘਰੋਂ ਤੇ ਮੈਂ ਲੈ ਕੇ ਜਾਨਾਂ ਇਹਨਾਂ ਨੂੰ। ਬਥੇਰਾ ਖੁੱਲ੍ਹਾ ਘਰ ਆ ਮੇਰਾ। ਉਹ ਭਾਈ ਜੱਟਾਂ ਦੇ ਸਾਰਾ ਦਿਨ ਗੋਹਾ-ਕੂੜਾ ਕਰਾਈ ਜਾਇਆ ਕਰਨਗੇ, ਨਾਲੇ ਚਮਿਆਰੀ-ਚਮਿਆਰੀ ਕਹਿ ਕੇ ਤਾਅਨੇ ਮਾਰਨਗੇ। ਮੈਂ ਐਵੇਂ ਤਾਂ ਨਹੀਂ ਪਿੰਡ ਛੱਡ ਉਰੇ ਸ਼ਹਿਰ 'ਚ ਵਸਿਆ। ਤੁਸੀਂ ਮੇਰੇ ਯਾਰ ਫੇਰ ਉਹੀ ਗੱਲ ਕਰਦੇ ਓ। ਮੈਂ ਕੀਰਤ ਨੂੰ ਆਥਣ ਨੂੰ ਵੀਹ ਰਿਸ਼ਤੇ ਲੱਭ ਦੂੰ, ਨਾਲੇ ਕੀਰਤ ਰਾਜ ਕਰੂਗੀ ਰਾਜ। ਇਹਨਾਂ ਜੱਟਾਂ ਤੋਂ ਕੀ ਲੈਣਾ?" ਬਿਸ਼ਨ ਸਿੰਘ ਨੇ ਪੈਂਤੜਾ ਬਦਲਦੇ ਨੇ ਇੱਕੋ ਸਾਹੇ ਕਿੰਨਾ ਕੁਝ ਕਹਿ ਦਿੱਤਾ। ਬੂਹੇ ਓਹਲੇ ਖੜ੍ਹੀ ਕੀਰਤ ਦੇ ਪਤਾ ਨਹੀਂ ਕੀ ਮਨ ਵਿੱਚ ਆਇਆ, ਅੰਦਰ ਆ ਕੇ ਕਹਿੰਦੀ, "ਭਾਪਾ ਜੀ, ਤਿੰਨਾਂ ਭੂਆਂ ਦੇ ਰਿਸ਼ਤੇ ਤੁਸੀਂ ਆਪ ਲੱਭ ਕੇ ਕਰੇ ਸੀ? ਆਹ ਕਰਮੋ ਭੂਆ ਨੂੰ ਛੱਡ ਕੇ ਭੋਲੀ ਤੇ ਬਿੰਦਰ ਭੂਆ ਕਿੰਨੀਆਂ ਕੁ ਸੌਖੀਆਂ ਨੇ। ਬਿੰਦਰ ਭੂਆ ਵੀ ਤਾਂ ਜੱਟਾਂ ਦੇ ਗੋਹਾ-ਕੂੜਾ ਕਰਨ ਜਾਂਦੀ ਆ ਤੇ ਫੁੱਫੜ ਦਿਹਾੜੀ ਜਾਂਦਾ ਜੱਟਾਂ ਦੇ। ਭੋਲੀ ਭੂਆ ਘਰੇ ਰੋਜ਼ਾਨਾ ਕੁੱਤ-ਕਲੇਸ਼ ਰਹਿੰਦਾ, ਫੁੱਫੜ ਵੀ ਹੁਣ ਸ਼ਰਾਬ ਪੀ ਕੇ ਭੂਆ ਨੂੰ ਕੁੱਟਦਾ ਤੇ ਇਹੋ ਜਿਹੇ ਰਾਜ ਨਾਲੋਂ ਚੰਗਾ ਜੇ ਮੈਂ ਆਪਦੇ ਘਰੇ ਗੋਹਾ-ਕੂੜਾ ਕਰ ਲੂੰ, ਫਿਰ ਕੀ ਲੋਹੜਾ ਆਜੂ।" ਕੀਰਤ ਦੀ ਗੱਲ ਦਾ ਕਿਸੇ ਕੋਲ ਕੋਈ ਜਵਾਬ ਨਹੀਂ ਸੀ। ਉਹ ਰੋਂਦੀ-ਰੋਂਦੀ ਫੇਰ ਬੋਲੀ, "ਭਾਪਾ ਜੀ, ਠੀਕ ਆ, ਚਲੋ ਤੁਸੀਂ ਕਰ ਦਿਓ ਮੇਰਾ ਰਿਸ਼ਤਾ ਜਿੱਥੇ ਕਰਨਾ, ਪਰ ਮੇਰੀਆਂ ਦੋ ਸ਼ਰਤਾਂ ਨੇ। ਇੱਕ, ਮੈਨੂੰ ਦਾਜ ਵਿੱਚ ਕੁਛ ਨਾ ਦਿਓ, ਜਿਵੇਂ ਤਾਰੀ ਕਿਆਂ ਨੇ ਮੰਗਿਆ ਤਾਰੀ ਕਿਆਂ ਨੇ ਨਹੀਂ ਮੰਗਿਆ ਦਾਜ, ਤੇ ਦੂਜੀ ਸ਼ਰਤ, ਮੈਂ ਵਿਆਹ ਤੋਂ ਬਾਅਦ ਕਦੇ ਵੀ ਉਰੇ ਨਹੀਂ ਆਊਂਗੀ ਤੇ ਤੁਸੀਂ ਮੇਰੇ ਲਵੇ ਨਾ ਜਾਇਓ। ਮੈਂ ਵੀ ਨਹੀਂ ਵਰਤਣਾ ਇਸ ਘਰ ਨਾਲ, ਜਿੱਥੇ ਜਾਤ ਵੱਡੀ ਹੋ ਗਈ ਤੇ ਧੀ-ਪੁੱਤ ਦੀ ਖੁਸ਼ੀ ਛੋਟੀ ਹੋ ਗਈ।" ਬਿਸ਼ਨ ਸਿੰਘ ਕੋਲ ਜਿਵੇਂ ਕੋਈ ਜਵਾਬ ਹੀ ਨਹੀਂ ਸੀ। ਕੀਰਤ ਦੇ ਚੁੱਪ ਕਰਦੇ ਹੀ ਮੋਰਚਾ ਕੀਰਤ ਦੀ ਭੂਆ ਨੇ ਸਾਂਭ ਲਿਆ, "ਭਾਪਾ ਜੀ, ਆਹ ਗਾਤਰੇ ਪਾਉਣ ਦਾ ਕੀ ਫਾਇਦਾ, ਜਦੋਂ ਜਾਤ-ਪਾਤ ਤਾਂ ਅੰਦਰੋਂ ਨਿਕਲੀ ਨਹੀਂ। ਘਰੇ ਸਾਰਾ ਦਿਨ ਕਲੇਸ਼ ਕਰਕੇ ਗੁਰਦੁਆਰੇ ਜਾਣ ਦਾ ਕੀ ਫਾਇਦਾ? ਬਾਬਾ ਨਾਨਕ ਤਾਂ ਜਾਤ-ਪਾਤ ਨੂੰ ਲੱਤ ਮਾਰ ਕੇ ਗਿਆ ਸੀ।" ਹੁਣ ਬਿਸ਼ਨ ਸਿੰਘ ਦੀ ਕੋਈ ਪੇਸ਼ ਨਾ ਜਾ ਰਹੀ ਸੀ। ਆਖਰੀ ਦਾਅ ਕੀਰਤ ਦੇ ਫੁੱਫੜ ਨੇ ਖੇਡ ਦਿੱਤਾ, "ਬਖਤੌਰ, ਤੂੰ ਐਂ ਕਰ ਮੇਰੇ ਯਾਰਾ, ਕਰੋ ਆਪਦੇ ਲੀੜੇ-ਲੱਤੇ ਇਕੱਠੇ ਤੇ ਚੱਲੋ ਮੇਰੇ ਨਾਲ, ਸਾਡੇ ਘਰੇ ਰਹੋ ਤੁਸੀਂ, ਉੱਥੇ ਕਰਾਂਗੇ ਆਪਾਂ ਕੀਰਤ ਦਾ ਵਿਆਹ। ਨਾਲੇ ਭਾਪਾ ਜੀ, ਫਿਰ ਸਾਡਾ ਵੀ ਇਸ ਘਰ ਨਾਲ ਕੋਈ ਰਿਸ਼ਤਾ ਨਹੀਂ।" ਬਿਸ਼ਨ ਸਿੰਘ ਹਥਿਆਰ ਸੁੱਟ ਕੇ ਖੜ੍ਹਾ ਹੋ ਗਿਆ। ਕਹਿੰਦਾ, "ਕਰੋ ਭਾਈ ਜਿਵੇਂ ਤੁਹਾਨੂੰ ਚੰਗਾ ਲੱਗਦਾ, ਮੈਂ ਨਹੀਂ ਬੋਲਦਾ ਕਿਸੇ ਨੂੰ ਕੁਛ। ਆਹੋ, ਸਾਰੇ ਟੱਬਰ ਨੂੰ ਮਹੀਨੇ ਦਾ ਟਿੰਡੀ ਦੇ ਬੀ 'ਤੇ ਟੰਗ ਰੱਖਿਆ, ਹਜੇ ਬੋਲਦਾ ਨਹੀਂ ਕੁਛ।" ਕੀਰਤ ਦੇ ਫੁੱਫੜ ਨੇ ਹਾਸੇ ਭਾਣੇ ਟਕੋਰ ਕਰ ਦਿੱਤੀ।
ਚੰਗੀ ਖ਼ਬਰ ਮਿੰਟਾਂ-ਸਕਿੰਟਾਂ ਵਿੱਚ ਤਾਰੀ ਕੋਲ ਜਾ ਅੱਪੜੀ। ਤਾਰੀ ਦੇ ਧਰਤੀ 'ਤੇ ਪੈਰ ਨਹੀਂ ਸੀ ਲੱਗ ਰਹੇ। ਪਰ ਅਜੇ ਗੱਲ ਖ਼ਤਮ ਨਹੀਂ ਸੀ ਹੋਈ। ਸੱਪ ਮਰਦਾ-ਮਰਦਾ ਵਿਹੁ ਘੋਲਦਾ ਈ ਹੁੰਦਾ। ਕੀਰਤ ਦੀ ਚਾਚੀ ਨੇ ਫਿਰ ਭਾਪਾ ਜੀ ਨੂੰ ਭਰ ਦਿੱਤਾ ਤੇ ਰਾਤ ਨੂੰ ਭਾਪਾ ਜੀ ਸਟੈਂਡ ਲੈ ਗਏ, ਰੋਟੀ ਨਾ ਖਾਧੀ। ਸਾਰੇ ਟੱਬਰ ਨੇ ਮਿੰਨਤਾਂ ਕਰ ਲਈਆਂ। ਆਖ਼ਰ ਇਹ ਮੋਰਚਾ ਵੀ ਕੀਰਤ ਨੇ ਸਰ ਕੀਤਾ। ਉਹ ਰੋਟੀ ਪਾ ਕੇ ਭਾਪਾ ਜੀ ਦੇ ਕਮਰੇ ਵਿੱਚ ਪਹੁੰਚ ਗਈ। "ਭਾਪਾ ਜੀ, ਤੁਸੀਂ ਰੋਟੀ ਕਿਉਂ ਨਹੀਂ ਖਾਧੀ? ਉੱਠੋ, ਰੋਟੀ ਖਾਓ।" ਕੀਰਤ ਨੇ ਹੁਕਮੀ ਲਹਿਜੇ ਵਿੱਚ ਕਿਹਾ। ਬਿਸ਼ਨ ਸਿੰਘ ਨੇ ਨਾਂਹ ਸਿਰ ਮਾਰਦੇ ਹੋਏ ਕਿਹਾ, "ਨਹੀਂ ਕੁੜੇ, ਮੈਂ ਨਹੀਂ ਖਾਣੀ।" ਕੀਰਤ ਨੇ ਮੇਜ਼ ਥੱਲੇ ਰੱਖ ਕੇ ਥਾਲੀ ਬਾਹੋਂ ਫੜ ਕੇ ਉਠਾਉਂਦਿਆਂ ਕਿਹਾ, "ਭਾਪਾ ਜੀ, ਉੱਠੋ, ਰੋਟੀ ਖਾਓ ਤੇ ਫਿਰ ਦਵਾਈ ਲਵੋ।" ਬਿਸ਼ਨ ਸਿੰਘ ਨੇ ਫਿਰ ਨਾਂਹ ਵਿੱਚ ਸਿਰ ਮਾਰ ਦਿੱਤਾ। ਕੀਰਤ ਕਹਿੰਦੀ, "ਠੀਕ ਆ, ਮੈਂ ਵੀ ਨਹੀਂ ਖਾਂਦੀ।" ਤੇ ਇੰਨਾ ਕਹਿ ਕੇ ਉੱਥੇ ਹੀ ਬੈਠ ਗਈ ਤੇ ਬੈਠੀ-ਬੈਠੀ ਨੇ ਭਾਪਾ ਜੀ ਦਾ ਹੱਥ ਫੜ ਕੇ ਰੋਣ ਲੱਗ ਪਈ। ਰੱਬ ਜਾਣੇ ਕੀਰਤ ਦੇ ਹੰਝੂਆਂ ਨੇ ਕਿਵੇਂ ਬਿਸ਼ਨ ਸਿੰਘ ਨੂੰ ਪਿਘਲਾ ਦਿੱਤਾ। ਪੰਜ ਕੁ ਮਿੰਟਾਂ ਬਾਅਦ ਬਿਸ਼ਨ ਸਿੰਘ ਨੇ ਥਾਲੀ ਫੜੀ ਤਾਂ ਕੀਰਤ ਕਹਿੰਦੀ, "ਰੁਕੋ, ਮੈਂ ਗਰਮ ਫੁਲਕਾ ਲਿਆ ਕੇ ਦਿੰਨੀ ਆਂ।" ਦਾਦੇ-ਪੋਤੀ ਵਿੱਚ ਸੁਲ੍ਹਾ ਹੋ ਗਈ ਸੀ। ਦੋਨਾਂ ਪਰਿਵਾਰਾਂ ਦੀ ਸਲਾਹ ਨਾਲ ਫਰਵਰੀ ਮਹੀਨੇ ਦੀ ਚੌਵੀ ਤਰੀਕ ਦਾ ਵਿਆਹ ਪੱਕਾ ਕਰ ਲਿਆ। ਤਿਆਰੀਆਂ ਸ਼ੁਰੂ ਹੋ ਗਈਆਂ ਸੀ। ਦੂਜੇ ਪਾਸੇ ਕੀਰਤ ਤੇ ਬਾਕੀ ਟੱਬਰ ਨੂੰ ਡਰ ਸੀ ਕਿ ਭਾਪਾ ਜੀ ਕਿਤੇ ਆਪਣੇ ਆਪ ਨੂੰ ਕੁਛ ਕਰ ਨਾ ਲੈਣ। ਕਹਿੰਦੇ ਹੁੰਦੇ ਆ ਕਿ ਬੱਝੇ ਦਿਨ ਤਾਂ ਛੇਤੀ ਆਣ ਢੁੱਕਦੇ ਆ। ਤਾਰੀ ਤੇ ਕੀਰਤ ਵਾਸਤੇ ਇਸ ਤੋਂ ਉਲਟ ਸੀ। ਬੇਸ਼ੱਕ ਭਾਪਾ ਜੀ ਨੇ ਦਬਾਅ ਹੇਠ ਆ ਕੇ ਹਾਮੀ ਭਰ ਦਿੱਤੀ ਸੀ, ਪਰ ਉਹ ਦਿਲੋਂ ਖੁਸ਼ ਨਹੀਂ ਸੀ। ਘਰ ਵਿੱਚ ਵਿਆਹ ਵਾਲਾ ਮਾਹੌਲ ਨਹੀਂ ਸੀ, ਸਗੋਂ ਅਜੇ ਵੀ ਡਰ ਤੇ ਸਹਿਮ ਦਾ ਮਾਹੌਲ ਸੀ। ਭਾਪਾ ਜੀ ਦੀ ਚੁੱਪ ਵੀ ਸਭ ਨੂੰ ਖ਼ਤਰਨਾਕ ਲੱਗ ਰਹੀ ਸੀ। ਇਹ ਅੰਦਾਜ਼ਾ ਲਾਉਣਾ ਵੀ ਮੁਸ਼ਕਲ ਸੀ ਕਿ ਉਹਨਾਂ ਦੇ ਦਿਮਾਗ ਵਿੱਚ ਕੀ ਚੱਲ ਰਿਹਾ। ਕਿਤੇ ਵਿਆਹ ਵਾਲੇ ਦਿਨ ਹੀ ਨਾ ਰੰਗ ਵਿੱਚ ਭੰਗ ਪਾ ਦੇਣ। ਇੱਧਰ ਤਾਰੀ ਦੇ ਮਾਂ-ਬਾਪ ਨੇ ਕੀਰਤ ਵਾਸਤੇ ਸਾਰੇ ਗਹਿਣੇ ਵਗੈਰਾ ਬਣਵਾ ਲਏ ਸੀ, ਲੀੜੇ-ਕੱਪੜੇ, ਸਭ ਤਿਆਰੀਆਂ ਹੋ ਰਹੀਆਂ ਸੀ। ਉਹਨਾਂ ਨੇ ਕੀਰਤ ਦੇ ਬਾਪ ਨੂੰ ਕੁਝ ਵੀ ਦਾਜ-ਦਹੇਜ, ਟੂਮ-ਛੱਲਾ ਜਾਂ ਹੋਰ ਸਭ ਤੋਂ ਮਨ੍ਹਾ ਕਰ ਦਿੱਤਾ ਸੀ। ਬਰਾਤ ਵੀ ਸਿਰਫ਼ ਗਿਆਰਾਂ ਬੰਦੇ ਜਾਣੇ ਸੀ। ਤਾਰੀ ਇੱਕ ਪਾਸੇ ਸੁਪਨੇ ਸਜਾ ਰਿਹਾ ਸੀ, ਪਰ ਜਦੋਂ ਹੀ ਭਾਪਾ ਜੀ ਦਾ ਚੇਤਾ ਆਉਂਦਾ ਤਾਂ ਉਹ ਘਬਰਾ ਜਾਂਦਾ, ਕਿਉਂਕਿ ਕੀਰਤ ਦੀ ਜਾਤ ਬਾਰੇ ਸਿਰਫ਼ ਤਾਰੀ ਤੇ ਉਹਦੇ ਮਾਂ-ਬਾਪ ਤੇ ਭੈਣ ਤੋਂ ਇਲਾਵਾ ਹੋਰ ਕਿਸੇ ਵੀ ਰਿਸ਼ਤੇਦਾਰ ਜਾਂ ਸ਼ਰੀਕੇ ਨੂੰ ਪਤਾ ਨਹੀਂ ਸੀ। ਤਾਰੀ ਨੂੰ ਸਭ ਤੋਂ ਵੱਧ ਡਰ ਵੀ ਇਸੇ ਗੱਲ ਦਾ ਸੀ ਕਿ ਜੇ ਭਾਪਾ ਜੀ ਨੇ ਉਸ ਦਿਨ ਕੋਈ ਗੱਲ ਛੇੜ ਦਿੱਤੀ ਤਾਂ ਔਖਾ ਹੋਜੂ। ਬੇਸ਼ੱਕ ਉਹ ਚਾਹੁੰਦਾ ਸੀ ਕਿ ਵਿਆਹ ਤੋਂ ਬਾਅਦ ਪਤਾ ਲੱਗਦਾ ਤਾਂ ਲੱਗੀ ਜਾਵੇ, ਪਰ ਉਸ ਤੋਂ ਪਹਿਲਾਂ ਉਹ ਹੋਰ ਬਖੇੜਾ ਖੜ੍ਹੇ ਕਰਕੇ ਰਾਜ਼ੀ ਨਹੀਂ ਸੀ।
ਵੀਹ ਤਰੀਕ ਨੂੰ ਕੀਰਤ ਦੇ ਭਾਪਾ ਜੀ ਬਿਨਾਂ ਦੱਸੇ ਘਰੋਂ ਚਲੇ ਗਏ। ਸ਼ਾਮ ਤੱਕ ਨਾ ਮੁੜੇ ਤਾਂ ਸਾਰਿਆਂ ਨੂੰ ਫ਼ਿਕਰ ਹੋਣ ਲੱਗਿਆ। ਅੱਗੇ ਕਦੇ ਬਿਨਾਂ ਦੱਸੇ ਇੰਨਾ ਟਾਈਮ ਉਹ ਘਰੋਂ ਬਾਹਰ ਨਹੀਂ ਸੀ ਰਹੇ। ਸਾਰੀਆਂ ਰਿਸ਼ਤੇਦਾਰੀਆਂ ਵਿੱਚ ਪਤਾ ਕੀਤਾ, ਕਿਤੋਂ ਨਾ ਮਿਲੇ। ਉਹਨਾਂ ਦਾ ਆਵਦਾ ਫ਼ੋਨ ਬੰਦ ਆ ਰਿਹਾ ਸੀ। ਘਰ ਵਿੱਚ ਟੈਨਸ਼ਨ ਤੇ ਕਲੇਸ਼ ਖੜ੍ਹਾ ਹੋ ਗਿਆ। ਕੀਰਤ ਫੇਰ ਸਾਰਿਆਂ ਦੇ ਨਿਸ਼ਾਨੇ ਉੱਤੇ ਸੀ, ਜਿਵੇਂ ਉਹਨੇ ਬਾਂਹ ਫੜ ਕੇ ਭਾਪਾ ਜੀ ਨੂੰ ਬਾਹਰ ਕੱਢਿਆ ਹੋਵੇ। ਸਭ ਤੋਂ ਵੱਧ ਜੇ ਜ਼ਹਿਰ ਕਿਸੇ ਨੇ ਘੋਲਿਆ ਸੀ ਤਾਂ ਉਹ ਕੀਰਤ ਦੀ ਚਾਚੀ ਸੀ। ਅੱਧੀ ਰਾਤ ਤੱਕ ਕੀਰਤ ਤੇ ਉਹਦਾ ਚਾਚਾ ਲੱਭਦੇ ਰਹੇ ਤੇ ਬਾਕੀ ਸਾਰਾ ਟੱਬਰ ਰੋਂਦਾ ਰਿਹਾ। ਅਗਲੇ ਦਿਨ ਸਵੇਰੇ ਥਾਣੇ ਜਾਣ ਵਾਸਤੇ ਤਿਆਰ ਹੋ ਰਹੇ ਸੀ ਕਿ ਬਖ਼ਤੌਰ ਸਿੰਘ ਦੇ ਫੁੱਫੜ ਦਾ ਫ਼ੋਨ ਆ ਗਿਆ। ਉਹਨੇ ਦੱਸਿਆ, "ਭਾਈ ਬਿਸ਼ਨ ਸਿੰਘ ਸਾਡੇ ਲਵੇ ਆ, ਕੱਲ੍ਹ ਆਇਆ ਤੀ। ਸਾਨੂੰ ਨਹੀਂ ਸੀ ਪਤਾ ਕਿ ਘਰੇ ਦੱਸ ਕੇ ਨਹੀਂ ਆਇਆ। ਤੁਸੀਂ ਫ਼ਿਕਰ ਨਾ ਕਰਿਓ, ਮੈਂ ਸਮਝਾਉਣਾ ਇਹਨੂੰ।" ਇੱਕ ਫ਼ੋਨ ਨੇ ਸਾਰੀ ਚਿੰਤਾ ਦੂਰ ਕਰ ਦਿੱਤੀ। ਬਖ਼ਤੌਰ ਸਿੰਘ ਦਾ ਫੁੱਫੜ ਸਿਆਣਾ ਬੰਦਾ ਸੀ। ਉਹਨੇ ਬਿਸ਼ਨ ਸਿੰਘ ਨੂੰ ਵਾਹਵਾ ਸਮਝਾਇਆ ਕਿ ਆਪਾਂ ਆਵਦੀ ਜ਼ਿੰਦਗੀ ਆਵਦੀ ਮਰਜ਼ੀ ਨਾਲ ਕੱਢ ਲਈ, ਹੁਣ ਜਵਾਕਾਂ ਦੀ ਜ਼ਿੰਦਗੀ ਵਿੱਚ ਆਪਣੀ ਦਖ਼ਲ-ਅੰਦਾਜ਼ੀ ਠੀਕ ਨੀਂ। ਉਹ ਧੀ-ਧਿਆਣੀ ਆ ਬਿਸ਼ਨ ਸਿਆਂ, ਉਹਨੂੰ ਹੱਸ ਕੇ ਵਿਦਾ ਕਰੋ ਭਾਈ, ਐਵੇਂ ਹਰ ਗੱਲ 'ਤੇ ਟੰਗ ਅੜਾਉਣੀ ਠੀਕ ਨੀਂ। ਘਰ ਨੂੰ ਜਾ ਤੇ ਦਾਦਾ ਬਣ ਕੇ ਸਾਰੀ ਸਲਾਹ ਦੇ, ਉਹਨਾਂ ਵਾਸਤੇ ਸਿਰਦਰਦੀ ਨਾ ਬਣ। ਚਲੋ ਬਿਸ਼ਨ ਸਿੰਘ ਦੀਆਂ ਗੱਲਾਂ ਦਾ ਅਸਰ ਹੋਇਆ ਤੇ ਸ਼ਾਮ ਤੱਕ ਉਹ ਵਾਪਸ ਆ ਗਿਆ। ਘਰੇ ਆ ਕੇ ਉਹਨੇ ਬਖ਼ਤੌਰ ਸਿੰਘ ਨੂੰ ਪੁੱਛਿਆ, "ਓ ਭਾਈ, ਮੁੰਡੇ ਵਾਸਤੇ ਕੁਛ ਬਣਾਇਆ ਕਿ ਨਹੀਂ?" ਬਖ਼ਤੌਰ ਸਿੰਘ ਕਹਿੰਦਾ ਕਿ ਭਾਪਾ ਜੀ ਉਹਨਾਂ ਨੇ ਮਨ੍ਹਾ ਕੀਤਾ ਹੋਇਆ। ਪਰ ਅਸਲ ਵਿੱਚ ਸਾਰੇ ਟੱਬਰ ਦੀ ਮੱਤ ਤਾਂ ਭਾਪਾ ਜੀ ਨੇ ਹੀ ਮਾਰ ਰੱਖੀ ਸੀ। ਥੋੜ੍ਹਾ ਤਲਖ਼ੀ ਨਾਲ ਬਿਸ਼ਨ ਸਿੰਘ ਫੇਰ ਕਹਿੰਦਾ, "ਓ ਮੇਰੇ ਯਾਰਾ, ਤੇਰੀ ਜਮਾਂ ਮੱਤ ਮਾਰੀ ਆ। ਅਗਲੇ ਤਾਂ ਕਹਿਣਗੇ ਤੁਸੀਂ ਜਮਾਂ ਖਾਲੀ ਹੱਥ ਤੋਰੋਂਗੇ। ਹੈਂ ਮੱਤ ਮੇਰੇ ਯਾਰਾ ਤੇਰੀ।" ਭਾਪਾ ਜੀ ਇੰਨ ਗੱਲ ਨੇ ਸਾਰੀ ਟੈਨਸ਼ਨ ਤੇ ਡਰ ਦੂਰ ਕਰ ਦਿੱਤੇ। ਅਗਲੇ ਦਿਨ ਭਾਪਾ ਜੀ ਆਪ ਨਾਲ ਜਾ ਕੇ ਕੀਰਤ ਨੂੰ ਸੈੱਟ ਦਵਾ ਲਿਆਏ ਤੇ ਤਾਰੀ ਵਾਸਤੇ ਵੀ ਛਾਪ ਕਰਾਈ ਤੇ ਤਾਰੀ ਦੀ ਮਾਂ ਦੇ ਵਾਸਤੇ ਕੰਨਾਂ ਵਾਲੀਆਂ ਬਾਲੀਆਂ। ਹੁਣ ਬਿਸ਼ਨ ਸਿੰਘ ਸੁਪਰਵੀਜ਼ਨ ਕਰ ਰਿਹਾ ਸੀ ਤੇ ਸਾਰੇ ਉਸਦੇ ਹੁਕਮ ਵਿੱਚ ਚੱਲ ਰਹੇ ਸੀ। ਚੌਵੀ ਫਰਵਰੀ ਨੂੰ ਤਾਰੀ ਗਿਆਰਾਂ ਬੰਦਿਆਂ ਦੀ ਬਰਾਤ ਨਾਲ ਕੀਰਤ ਨੂੰ ਵਿਆਹੁਣ ਗਿਆ। ਗੁਰੂ ਘਰੇ ਲਾਵਾਂ ਲੈ ਕੇ ਰੋਟੀ ਪਾਣੀ ਖਾਧਾ। ਰੋਟੀ ਵੀ ਵੈਸ਼ਨੋ, ਨਾ ਮੀਟ ਸੀ, ਨਾ ਸ਼ਰਾਬ। ਪਰਮਾਤਮਾ ਦੀ ਕਿਰਪਾ ਨਾਲ ਸਭ ਠੀਕ ਹੋ ਗਿਆ। ਕੀਰਤ ਨੇ ਬਗਾਵਤ ਕਰਕੇ ਸਮਾਜ ਦੀਆਂ ਫੋਕੀਆਂ ਰਸਮਾਂ ਦੇ ਮੂੰਹ 'ਤੇ ਚਪੇੜ ਮਾਰਨ ਦੀ ਜੁਰਅਤ ਕੀਤੀ ਸੀ।
ਪਹਿਲੀ ਰਾਤ ਨੂੰ ਜਦੋਂ ਤਾਰੀ ਕੀਰਤ ਕੋਲ ਆਇਆ ਤਾਂ ਦੋਨਾਂ ਨੇ ਘੁੱਟ ਕੇ ਇੱਕ ਦੂਜੇ ਨੂੰ ਗਲ ਨਾਲ ਲਾ ਲਿਆ ਤੇ ਕਹਿੰਦੀ, "ਤਾਰੀ, ਤੁਹਾਨੂੰ ਕਿਹਾ ਸੀ ਨਾ ਕਿ ਪਰਮਾਤਮਾ ਸਭ ਕੁਝ ਠੀਕ ਕਰੂ।" ਦੋਵੇਂ ਇੱਕ ਦੂਜੇ ਨੂੰ ਮਿਲ ਕੇ ਬਹੁਤ ਖੁਸ਼ ਸੀ। ਵੱਡੀ ਖੁਸ਼ੀ ਇਹ ਸੀ ਕਿ ਨਾ ਕੀਰਤ ਦੇ ਮਾਪੇ ਛੁੱਟੇ ਸੀ, ਨਾ ਕੀਰਤ ਦਾ ਪਿਆਰ। ਬਗਾਵਤ ਕਰਕੇ ਹੀ ਸਹੀ, ਪਰ ਉਹਨਾਂ ਸਭ ਕੁਝ ਪਾ ਲਿਆ ਸੀ। ਇਹ ਜਾਤਾਂ ਦੇ ਰੌਲੇ, ਇਹ ਧਰਮਾਂ ਦੇ ਝਗੜੇ, ਜਦ ਜਦ ਇਸ਼ਕ ਨੂੰ ਲੁੱਟਣਗੇ, ਫਿਰ ਬਗਾਵਤਾਂ ਹੋਣਗੀਆਂ, ਫਿਰ ਬਾਗੀ ਵੀ ਉੱਠਣਗੇ। ਹਾਂਜੀ ਦੋਸਤੋ, ਇਹ ਸੀ ਆਪਣੀ ਕਹਾਣੀ ਬਾਗੀ ਦਾ ਭਾਗ ਆਖਰੀ। ਕਹਾਣੀ ਤੁਹਾਨੂੰ ਕਿਵੇਂ ਲੱਗੀ, comment ਕਰਕੇ ਜ਼ਰੂਰ ਦੱਸਿਓ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।